ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਛੱਤੀ ਪ੍ਰਕਾਰ ਦੇ ਪਦਾਰਥ ਕੀ ਹੈ ਤੇ ਛੱਤੀ ਪ੍ਰਕਾਰ ਦਾ ਹੀ ਵਰਣਨ ਕਿਉਂ ਕੀਤਾ ਜਾਂਦਾ ਹੈ, ਕਿਉਂਕਿ ਸਾਡੇ ਸਿੱਖ ਸੱਭਿਆਚਾਰ ਦੇ ਵਿੱਚ ਤੇ ਗੁਰਬਾਣੀ ਦੀ ਬਖਸ਼ਿਸ਼ ਹੈ, ਜਿਸ ਦਾ ਸਦਕਾ ਅਸੀਂ ਛੱਤੀ ਪਦਾਰਥਾਂ ਦੀ ਵਿਚਾਰ ਕਰਦੇ ਹਾਂ। ਭਾਰਤੀ ਸੱਭਿਆਚਾਰ ਵਿੱਚ ਵੀ ਛੱਤੀ ਪਦਾਰਥਾਂ ਦਾ ਵਰਣਨ ਹੈ, ਕਿਉਂਕਿ ਜਿਹੜੀ ਸਾਡੀ ਰਸਨਾ ਹੈ, ਪੰਜਾਂ ਗਿਆਨ ਇੰਦਰੀਆਂ ਵਿੱਚੋਂ ਜ਼ੁਬਾਨ ਸਾਡਾ ਗਿਆਨ ਇੰਦਰ ਹੈ, ਜਿਹੜੀ ਰਸਾਂ ਦਾ ਗਿਆਨ ਦਿੰਦੀ ਹੈ ਤੇ ਜਿਹਦੇ ਬਾਰੇ ਅਸੀਂ ਛੱਤੀ ਪ੍ਰਕਾਰ ਦੇ ਪਦਾਰਥਾਂ ਦੀ ਗੱਲ ਕਰਦੇ ਹਾਂ। ਸਾਡੇ ਟੀਕਾਕਾਰਾਂ ਨੇ ਤਕਰੀਬਨ ਛੇ ਰਸਾਂ ਦਾ ਵਰਣਨ ਕੀਤਾ ਹੈ। ਕਾਹਨ ਸਿੰਘ ਨਾਭਾ ਜੀ ਨੇ ਵੀ ਵਰਣਨ ਕੀਤਾ ਹੈ, ਭਾਈ ਵੀਰ ਸਿੰਘ ਜੀ ਨੇ ਵੀ, ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ, ਕਿ ਛੇ ਰਸ ਨੇ ਖੱਟਾ, ਮਿੱਠਾ, ਕਸੈਲਾ, ਕੌੜਾ, ਤਿੱਖਾ, ਸਲੂਣਾ। ਇਹ ਜਦ ਇੱਕ ਦੂਸਰੇ ਨਾਲ ਮਿਲਦੇ ਆ ਤਾਂ ਇਹਦੇ ਵਿੱਚੋਂ ਛੱਤੀ ਪ੍ਰਕਾਰ ਦੇ ਰਸ ਪੈਦਾ ਹੁੰਦੇ ਆ। ਤਾਂ ਇਹਦੇ ਬਾਰੇ ਕਿਉਂਕਿ ਜਿਹੜੀ ਭਾਈ ਗੁਰਦਾਸ ਜੀ ਦਾ ਕਥਨ ਵੀ ਹੈ, ਖੱਟ ਰਸ ਮਿੱਠ ਰਸ ਮੇਲ ਕੈ ਛੱਤੀ ਭੋਜਨ ਹੋਣ ਰਸੋਈ, ਕਿ ਰਸਾਂ ਦੇ ਇੱਕ ਦੂਜੇ ਸੁਮੇਲ ਦੇ ਨਾਲ ਰਸੋਈ ਦੇ ਵਿੱਚ ਛੱਤੀ ਪ੍ਰਕਾਰ ਦੇ ਜਾਂ ਰਸ ਭਰਪੂਰ ਇਹ ਪਦਾਰਥ ਪੈਦਾ ਹੁੰਦੇ ਨੇ। ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਵੀ ਫਰਮਾਨ ਹੈ, ਜਿਸ ਦਾ ਦਿੱਤਾ ਸਭ ਕੁਛ ਲੈਣਾ, ਛੱਤੀ ਅੰਮ੍ਰਿਤ ਭੋਜਨ ਖਾਣਾ। ਉਸ ਅਕਾਲ ਪੁਰਖ ਦੀ ਬਖਸ਼ਿਸ਼ ਦਾ ਸਦਕਾ ਹੀ ਸਭ ਕੁਝ ਮਿਲਦਾ ਹੈ ਕਿ ਅਸੀਂ ਛੱਤੀ ਪ੍ਰਕਾਰ ਦੇ ਭੋਜਨ ਛਕਦੇ ਹਾਂ। ਤਾਂ ਛੇ ਰਸਾਂ ਤੋਂ ਅੱਗੇ ਵੀ ਸਾਡੇ ਇੱਕ ਬਹੁਤ ਹੀ ਪੁਰਾਤਨ ਬਜ਼ੁਰਗ ਹੋਏ ਗੁਰਬਖਸ਼ ਸਿੰਘ ਕੇਸਰੀ ਜੀ। ਇਹਨਾਂ ਦਾ ਜੀਵਨ ਕਾਲ ਤਕਰੀਬਨ ਅਠਾਰਾਂ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਉਣਾਹਠ ਤੱਕ ਹੈ। ਇਹ ਅਰਬੀ, ਫਾਰਸੀ, ਉਰਦੂ, ਹਿੰਦੀ, ਸੰਸਕ੍ਰਿਤ ਦੇ ਬਹੁਤ ਗਿਆਤਾ ਸਨ ਤੇ ਡੇਢ ਦਰਜਨ ਦੇ ਕਰੀਬ ਇਹਨਾਂ ਨੇ ਖੋਜ ਭਰਪੂਰ ਪੁਸਤਕਾਂ ਵੀ ਲਿਖੀਆਂ। ਇਹਨਾਂ ਨੇ ਇੱਕ ਖੋਜ ਭਰਪੂਰ ਪੁਸਤਕ ਲਿਖੀ ਸੰਖਿਆ ਕੋਸ਼। ਛੇ ਰਸਾਂ ਤੋਂ ਅੱਗੇ ਜਾ ਕੇ, ਕਿਉਂਕਿ ਸਹਿਜ ਭਾਵੀ ਜਿਹੜੀ ਸ਼ਬਦ ਪ੍ਰਚਲਿਤ ਹੋਵੇ ਨਾ, ਤਾਂ ਉਹਦੇ ਬਾਰੇ ਜਾਣਨ ਦੀ ਉਤਸੁਕਤਾ ਵੀ ਹੁੰਦੀ ਹੈ ਬਈ ਛੇ ਰਸਾਂ ਤੋਂ ਅੱਗੇ ਵੀ ਕੋਈ ਭੋਜਨਾਂ ਦੀ ਗਿਣਤੀ ਹੈ। ਤਾਂ ਇਹਨਾਂ ਨੇ ਪੁਰਾਤਨ, ਕਿਉਂਕਿ ਸੰਸਕ੍ਰਿਤ ਦੇ ਵਿਦਵਾਨ ਸਨ, ਭਾਸ਼ਾਵਾਂ ਦੇ ਗਿਆਤਾ ਸਨ, ਇਹਨਾਂ ਨੇ ਛੱਤੀ ਪਦਾਰਥਾਂ ਦੀ ਗਿਣਤੀ ਵੀ ਦਰਜ ਕੀਤੀ ਹੈ ਕਿ ਛੱਤੀ ਪਦਾਰਥ ਕੀ ਹੈ। ਜਿਵੇਂ ਹਰ ਪ੍ਰਕਾਰ ਦੀਆਂ ਰੋਟੀਆਂ, ਕਿਸੇ ਪ੍ਰਕਾਰ ਦੀਆਂ ਪੂੜੀਆਂ, ਅੱਗੇ ਜਿਹੜੀ ਕਚੌਰੀ ਹੈ, ਹਰ ਪ੍ਰਕਾਰ ਦੀਆਂ ਦਾਲਾਂ, ਹਰ ਪ੍ਰਕਾਰ ਦੇ ਚਾਵਲ ਤੇ ਸਭ ਤਰ੍ਹਾਂ ਦੇ ਸਾਗ ਤੇ ਭੁਰਜੀਆਂ, ਕੜ੍ਹੀਆਂ, ਮਠਿਆਈਆਂ, ਇਹਦੇ ਨਾਲ ਹੀ ਕੋਈ ਸੇਵੀਆਂ ਹੈ, ਖਿਚੜੀ ਹੈ, ਪਕੌੜੇ ਹੈ, ਤੇ ਜਿੰਨੇ ਤਰ੍ਹਾਂ ਦੇ ਅਚਾਰ ਨੇ, ਜਿੰਨੇ ਤਰ੍ਹਾਂ ਦੇ ਮੁਰੱਬੇ ਨੇ, ਭੱਲੇ ਨੇ, ਰਾਇਤੇ ਨੇ, ਪਾਪੜ ਨੇ, ਵੜੀਆਂ ਨੇ, ਕਿਸੇ ਕਿਸਮ ਦੀ ਖੀਰ ਬਣੀ ਹੋਵੇ, ਕਿਸੇ ਕਿਸਮ ਦਾ ਕੜਾਹ ਬਣਿਆ ਹੋਵੇ, ਲੱਡੂ, ਜਲੇਬੀਆਂ, ਰਾਬੜੀ, ਇੱਕ ਲਾਪਸੀ ਹੈ, ਲਾਪਸੀ ਦਾ ਅਰਥ ਹੁੰਦਾ ਮਿੱਠੀ ਲੱਸੀ, ਇਸੇ ਤਰ੍ਹਾਂ ਮਲਾਈ, ਮੱਖਣ, ਦੁੱਧ ਤੋਂ ਬਣੇ ਪਦਾਰਥ, ਘਿਓ ਤੋਂ ਬਣੇ ਪਦਾਰਥ, ਮੱਖਣ ਤੋਂ ਬਣੇ ਪਦਾਰਥ, ਜਿੰਨੇ ਕਿਸਮ ਦੇ ਅਚਾਰ ਨੇ ਔਰ ਜਿੰਨੇ ਕਿਸਮ ਦੇ ਫਲ ਤੇ ਮੇਵੇ ਨੇ, ਫੇਣੀਆਂ ਨੇ, ਪਕੌੜੇ ਨੇ, ਜਿੰਨੇ ਕਿਸਮ ਦੇ ਚੂਰਨ ਨੇ, ਇਹਨਾਂ ਨੇ ਇੱਕ ਗਿਣਤੀ ਇਹ ਛੱਤੀ ਪ੍ਰਕਾਰ ਦੇ ਪਦਾਰਥਾਂ ਦੀ ਵੀ ਦਰਜ ਕੀਤੀ। ਹੁਣ ਇਹ ਜਿਹੜਾ ਫਲਸਫਾ ਹੈ, ਕਿਉਂਕਿ ਇਹ ਸਾਰਾ ਕੁਝ ਮਨੁੱਖ ਦੇ ਹਿੱਸੇ ਹੈ। ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਫਰਮਾਨ ਹੈ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰਖ ਮਨ ਮਾਹੇ। ਹੇ ਭਾਈ, ਜਿਹਦੀ ਪ੍ਰਸਾਦ ਦੇ ਨਾਲ, ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਤੂੰ ਛੱਤੀ ਪ੍ਰਕਾਰ ਦੇ ਭੋਜਨ ਛਕਦਾ, ਉਸ ਅਕਾਲ ਪੁਰਖ ਨੂੰ ਹਿਰਦੇ ਵਿੱਚ ਵੀ ਵਸਾ ਕੇ ਰੱਖ। ਤਾਂ ਇਹ ਜਿਹੜੀ ਛੱਤੀਆਂ ਦੀ ਗਿਣਤੀ ਹੈ, ਕਿਉਂਕਿ ਜਿੰਨੇ ਸਾਡੇ ਅੰਕ ਗਣਿਤ ਵਿੱਚ ਅੰਕੜੇ ਆਏ ਨੇ ਨਾ, ਚਾਹੇ ਤਿੰਨ ਤਾਪ ਨੇ, ਚਾਹੇ ਚਾਰ ਖਾਣੀਆਂ ਨੇ, ਚਾਰ ਬਾਣੀਆਂ ਨੇ, ਚਾਹੇ ਛੇ ਰਸ ਨੇ, ਚਾਹੇ ਛੱਤੀ ਪ੍ਰਕਾਰ ਦੇ ਪਦਾਰਥ ਨੇ, ਇਸ ਤਰ੍ਹਾਂ ਸਾਡੇ ਅੰਕ ਗਣਿਤ ਨਾਲ ਬਹੁਤ ਕੁਝ ਸਾਡੇ ਵਿਦਵਾਨਾਂ ਨੇ ਇਹਦੀ ਖੋਜ ਕਰਕੇ ਵਰਣਨ ਕੀਤਾ ਹੈ। ਤੇ ਅਕਸਰ ਅਸੀਂ ਇਹ ਜਿਹੜੀਆਂ ਮਹਾਰਾਜ ਦੀ ਬਖਸ਼ਿਸ਼ ਪੰਕਤੀਆਂ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਹੇ ਭਾਈ, ਉਹ ਦਾਤਾ ਇੱਕ ਹੈ ਜਿਹੜਾ ਸਭਨਾਂ ਨੂੰ ਦਾਤਾਂ ਦਿੰਦਾ ਹੈ, ਜਿਹਦੇ ਵਿੱਚ ਇਹ ਸਾਰੇ ਪਦਾਰਥ ਆ ਗਏ, ਸਾਰੇ ਰਸ ਆ ਗਏ, ਸਾਰੇ ਭੋਜਨ ਆ ਗਏ, ਤੇ ਉਹਦੇ ਦਿੰਦਿਆਂ ਤੋਟ ਵੀ ਨਹੀਂ ਆਉਂਦੀ, ਤੇ ਇਹ ਅਗਣਤ ਭੰਡਾਰ ਉਹਦੇ ਭਰੇ ਹੋਏ ਨੇ। ਇਸ ਲਈ ਇਹ ਜਿਹੜੀ ਗਿਣਤੀ ਦਾ ਵਰਣਨ ਕਈ ਵਾਰੀ ਇਹ ਸਾਡੇ ਜਦੋਂ ਅਸੀਂ ਕੈਂਪ ਹੁੰਦੇ ਆ, ਅਕਸਰ ਇਹ ਇਸ ਤਰ੍ਹਾਂ ਦੇ ਸਵਾਲ ਜਿਹੜੇ ਆ ਸਾਡੇ ਸਰੋਤੇ ਦੇ ਮਨ ਵਿੱਚ ਹੁੰਦੇ ਆ। ਤਾਂ ਇਹਦੇ ਬਾਰੇ ਅਸੀਂ ਹੋਰ ਵੀ ਜਿਹੜੇ ਸਾਡੇ ਇਸ ਤਰ੍ਹਾਂ ਦੀ ਵਿਸ਼ੇ ਨੇ ਉਹਨਾਂ ਤੇ ਵਿਚਾਰ ਕਰਾਂਗੇ। ਇਹਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।